ਉਹ ਜਿਹੜੀ ਜਗ੍ਹਾ ਤੁਸੀਂ ਦੇਖ ਰਹੇ ਹੋ, ਸਾਰੇ ਟਿੱਬਿਆਂ ਵਾਲਾ ਇਲਾਕਾ ਸੀ Rajasthan ਦਾ। ਤੇ ਬੇਬੇ ਰੀ ਆ ਜਿਹੜੇ, ਉਹ ਰੋਟੀ ਤਿਆਰ ਕਰ ਰਹੇ ਆ ਤੇ ਤੁਸੀਂ ਵੇਖੋ ਮੱਖਣ, ਘਿਓ ਆ ਦਿਖਾਓ ਵੀ ਅੱਜ।
ਇਹ ਦਾਦੇ ਹੋਰੀ ਆਏ ਸੀ ਜੀ ਪਿਛਲੇ ਪੰਜਾਬ ਤੋਂ, ਪਿਛਲੇ ਖਾਰੇ ਤੋਂ।
ਠੀਕ ਹੈ।
ਉੱਥੋਂ ਪਿੰਡ ਵੱਜਿਆ ਸੀ ਇਹ, ਤੇ ਹੋ ਗਏ ਹੋਣੇ ਮੈਨੂੰ ਲੱਗਦਾ ਸੱਤਰ ਅੱਸੀ ਸਾਲ ਤੋਂ ਉੱਤੇ ਉੱਤੇ ਹੋ ਗਏ ਜੀ, ਸੌ ਸਾਲ ਦੇ ਨੇੜੇ। ਇਹ 'ਚ ਕੀਨੂ ਹੈ ਜੀ, ਅਨਾਰ ਹੈ।
ਹੂੰ। ਤੇ ਜ਼ਿਆਦਾ ਫੋਕਸ ਕਿਹੜੀ ਖੇਤੀ ਤੇ ਹੁੰਦਾ, ਆਰਗੈਨਿਕ ਸਿੱਧੀ?
ਨਾ ਜੀ, ਇਹ ਤਾਂ ਜਿਹੜੇ ਆਪਣਾ ਬਾਗ ਹੈ ਜਿਹੜਾ ਸਾਰਾ ਆਰਗੈਨਿਕ।
ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਨਵੇਂ ਵੀਡੀਓ ਦੇ ਵਿੱਚ। ਤੇ ਅੱਜ ਥੇੜ Rajasthan ਦੇ ਵਿੱਚ ਜਿਹੜੇ ਸਾਡੇ ਪੰਜਾਬੀ ਭਰਾ ਰਹਿੰਦੇ ਆ, ਤੇ ਤੁਹਾਨੂੰ ਦਿਖਾਵਾਂਗੇ ਟਿੱਬਿਆਂ ਦੇ ਵਿੱਚ ਬੈਠੇ Punjabian ਨੇ ਕਿਵੇਂ ਟਿੱਬਿਆਂ ਨੂੰ ਢਾਹ ਕੇ ਤੇ ਉੱਥੋਂ ਦੀ ਜਿਹੜੀ ਖੇਤੀ ਆ ਉਸ ਨੂੰ ਆਬਾਦ ਕੀਤਾ। ਤੇ ਅੱਜ ਬਾਈ ਪਲਵਿੰਦਰ ਬਰਾੜ ਦੇ ਘਰੇ ਮੈਂ ਆਇਆ ਹੋਇਆ Rajasthan ਦੇ ਵਿੱਚ, ਤੇ ਬਾਪੂ ਜੀ ਦੀ ਵੀ ਤਾਇਆ ਜੀ ਸਾਡੇ ਨਾਲ ਆ, ਬਾਈ ਪਲਵਿੰਦਰ ਦੇ ਫਾਦਰ ਸਾਹਿਬ ਮੇਜਰ ਸਿੰਘ ਜੀ ਬਰਾੜ। ਤੇ ਅੱਜ ਇੱਥੇ ਹੀ ਰਵਾਂਗੇ ਤੇ ਤੁਹਾਨੂੰ ਖੇਤ ਵੀ ਦਿਖਾਵਾਂਗੇ। ਤੇ ਬੇਬੇ ਰੀ ਆ ਜਿਹੜੇ, ਉਹ ਰੋਟੀ ਤਿਆਰ ਕਰ ਰਹੇ ਆ ਤੇ ਤੁਸੀਂ ਵੇਖੋ ਮੱਖਣ, ਘਿਓ ਆ ਦਿਖਾਓ ਵੀ ਅੱਜ ਇਹ ਸਾਡੀ ਸੇਵਾ ਕਰ ਰਹੇ ਆ ਇੱਥੇ ਬਾਈ ਰੰਗ ਕੋਲੇ ਜਦੋਂ ਆਏ ਆ। ਤੇ ਰੋਟੀ ਬਣਦੀ ਆ ਤੇ ਰੋਟੀ ਖਾ ਕੇ ਫਿਰ ਤੁਹਾਨੂੰ ਖੇਤਾਂ ਦੀ ਵੀ ਸੈਰ ਕਰਾਵਾਂਗੇ। ਤੇ ਜਿਹੜੀ ਇਹਨਾਂ ਨੇ ਫਸਲ ਲਾਈ ਵੀ ਆ ਇੱਥੇ, ਪਿਓਰ ਆਰਗੈਨਿਕ ਖੇਤੀ ਕਰਦੇ ਆਰਗੈਨਿਕ। ਤੇ ਜਿਹੜੇ Rajasthan ਦੇ ਲੋਕ ਆ, ਉਹ ਜ਼ਿਆਦਾ ਆਰਗੈਨਿਕ ਖੇਤੀ ਦੇ ਉੱਤੇ ਜ਼ਿਆਦਾ ਵਿਸ਼ਵਾਸ ਰੱਖਦੇ ਆ ਤੇ ਆਰਗੈਨਿਕ ਖੇਤੀ ਕਰਕੇ ਹੀ ਰਾਜੀ ਆ। ਤੇ ਤੁਹਾਨੂੰ ਖੇਤਾਂ ਦੀ ਵੀ ਸੈਰ ਕਰਾਵਾਂਗੇ, ਵੀਡੀਓ ਦੇ ਵਿੱਚ ਸਾਡੇ ਨਾਲ ਬਣੇ ਰਹੋ। ਰੋਟੀ ਆ ਜਿਹੜੀ ਬੇਬੇ ਨੇ ਬਣਾਤੀ ਆ ਤੇ ਤੁਸੀਂ ਵੇਖ ਸਕਦੇ ਹੋ, ਵਧੀਆ ਰਾਇਤਾ, ਅਚਾਰ ਆ ਮਿਰਚ ਦਾ, ਮੱਖਣੀ ਆ ਤੇ ਘਿਓ ਪਾਈ ਵੀ ਸਬਜ਼ੀ ਆ। ਤੇ ਬਾਈ ਪਲਵਿੰਦਰ ਵੀ ਮੇਰੇ ਨਾਲ ਆ। ਰੋਟੀ ਖਾ ਲਈਏ ਤੇ ਉਸ ਤੋਂ ਬਾਅਦ ਆਪਾਂ ਬਾਈ ਦੇ ਖੇਤਾਂ ਦੀ ਵੀ ਸੈਰ ਤੁਹਾਨੂੰ ਕਰਾਵਾਂਗੇ। ਤੇ ਤੇ ਤੁਸੀਂ ਅੰਦਾਜ਼ਾ ਲਾ ਲਿਆ ਹੋਣਾ, ਜਿਹੜਾ ਥੇੜ ਪਿੰਡਾਂ ਦਾ ਭੋਜਨ ਹੁੰਦਾ, ਖਾਣਾ ਹੁੰਦਾ, ਉਹੀ ਚੀਜ਼ ਅੱਜ ਸਾਡੀ ਥਾਲੀ ਦੇ ਵਿੱਚ ਸਾਨੂੰ ਮਿਲੀ ਆ। ਤੇ ਬਣੇ ਰਹੋ ਵੀਡੀਓ ਦੇ ਵਿੱਚ ਸਾਡੇ ਨਾਲ। ਬਾਈ ਪਲਵਿੰਦਰ ਸਾਡੇ ਨਾਲ ਮੌਕੇ ਤੇ ਮੌਜੂਦ ਆ ਤੇ ਬਾਈ ਨਾਲ ਆਪਾਂ ਗੱਲਬਾਤ ਕਰਦੇ ਆਂ ਤੇ ਜਾਣਦੇ ਆਂ ਵੀ ਆ ਜਿਹੜੀ ਸਾਹਮਣੇ ਤੁਸੀਂ ਦੇਖ ਰਹੇ ਹੋ ਟਿੱਬੇ, ਤੁਹਾਨੂੰ ਸਾਫ਼ ਦਿਸਣਗੇ। ਉਹ ਜਿਹੜੀ ਜਗ੍ਹਾ ਤੁਸੀਂ ਦੇਖ ਰਹੇ ਹੋ, ਸਾਰੇ ਟਿੱਬਿਆਂ ਵਾਲਾ ਇਲਾਕਾ ਸੀ Rajasthan ਦਾ। ਤੇ ਜਿਹੜੇ ਇੱਥੇ ਲੋਕ ਮੌਕੇ ਤੇ ਵਸਨੀਕ ਆ, ਇਹਨਾਂ ਨੇ ਇਹਨਾਂ ਟਿੱਬਿਆਂ ਨੂੰ ਢਾਹ ਕੇ ਤੇ ਇੱਥੋਂ ਦੀ ਜਿਹੜੀ ਖੇਤੀ ਆ ਉਸ ਨੂੰ ਆਬਾਦ ਕੀਤਾ। ਤੇ ਬਾਈ ਤੋਂ ਆਪਾਂ ਜਾਣਦੇ ਆ, ਨਾਲ ਨਾਲ ਚੱਲਾਂਗੇ। ਬਾਈ ਜੀ, ਕਿੰਨੇ ਕੁ ਸਾਲਾਂ ਤੋਂ ਤੁਸੀਂ ਇੱਥੇ ਰਹਿ ਰਹੇ ਹੋ ਬਰਾੜ ਸਾਹਿਬ?
ਇਹ ਦਾਦੇ ਹੋਰੀ ਆਏ ਸੀ ਜੀ ਪਿਛਲੇ ਪੰਜਾਬ ਤੋਂ, ਪਿਛਲੇ ਖਾਰੇ ਤੋਂ।
ਠੀਕ ਹੈ।
ਉੱਥੋਂ ਪਿੰਡ ਵੱਜਿਆ ਸੀ ਇਹ, ਤੇ ਹੋ ਗਏ ਹੋਣੇ ਮੈਨੂੰ ਲੱਗਦਾ ਸੱਤਰ ਅੱਸੀ ਸਾਲ ਤੋਂ ਉੱਤੇ ਉੱਤੇ ਹੋ ਗਏ ਜੀ, ਸੌ ਸਾਲ ਦੇ ਨੇੜੇ ਹੋਣੇ।
ਠੀਕ ਆ। ਤੇ ਐਗਜ਼ੈਕਟ ਲੋਕੇਸ਼ਨ ਕੀ ਆ ਇਹ ਇੱਥੋਂ ਦੀ?
ਇਹ ਜੀ ਤਹਿਸੀਲ ਸਾਦੁਲ ਸ਼ਹਿਰ, ਪਿੰਡ ਕਿੱਲਿਆਂ ਵਾਲੀ ਤੋਂ ਤੇ ਛਾਪਣੀ ਦੇ ਵਿਚਾਲੇ ਦੀ ਲੋਕੇਸ਼ਨ ਹੈ ਜੀ।
ਹੂੰ ਹੂੰ
ਬੱਤੀ ਐਮ ਐਮ ਕੇ, ਹਾਂ, ਬੱਤੀ ਐਮ ਐਮ।
Rajasthan ਦੇ ਵਿੱਚ ਗੰਗਾਨਗਰ ਜ਼ਿਲ੍ਹੇ 'ਚ ਪੈਂਦੀ ਆ। ਤੇ ਆਜੋ ਤੁਹਾਨੂੰ ਕਿਆਰੀ 'ਚ ਦਿਖਾਉਂਦੇ ਆ।
ਤੇ ਤੁਸੀਂ ਵੀ ਦੱਸਿਓ ਵੀ ਜਿਹੜੇ ਪੰਜਾਬ ਦੇ ਵਿੱਚ ਢਾਣੀਆਂ ਤੇ Rajasthan ਦੀ ਢਾਣੀਆਂ, ਇਹਨਾਂ 'ਚ ਕੀ ਫਰਕ ਵੇਖਦੇ ਹੋ? ਇਹ ਬਾਈ ਜੀ ਦੱਸੋ ਕੀ ਕੀ ਲਾ ਰੱਖਿਆ ਇਹ 'ਚ?
ਇਹ 'ਚ ਕੀਨੂ ਹੈ ਜੀ, ਅਨਾਰ ਹੈ ਤੇ ਅੰਬ ਹੈ, ਜਾਮਨਾਂ ਦੇ ਹੈ ਤੇ ਅਮਰੂਦ ਦੇ ਹੈ।
ਹੂੰ ਹੂੰ ਠੀਕ ਆ, ਠੀਕ ਆ। ਤੇ ਜ਼ਿਆਦਾ ਫੋਕਸ ਕਿਹੜੀ ਖੇਤੀ ਤੇ ਹੁੰਦਾ, ਆਰਗੈਨਿਕ ਸਿੱਧੀ?
ਨਾ ਜੀ, ਇਹ ਤਾਂ ਜਿਹੜੇ ਆਪਣਾ ਬਾਗ ਹੈ ਜਿਹੜਾ ਸਾਰਾ ਆਰਗੈਨਿਕ ਸਬਜ਼ੀ ਆਪਣੀ ਸਾਰੀ। ਇਹ ਤੋਂ ਪਹਿਲਾਂ ਗੋਭੀ ਸੀਗੀ ਤੇ ਆਲੂ ਸੀ, ਉਹ ਸਭ ਗਾਜਰਾਂ ਤੇ ਮੂਲੀਆਂ ਸਭ ਆਰਗੈਨਿਕ ਸੀ।
ਹੂੰ ਹੂੰ
ਹੁਣ ਅਗਾਂਹ ਮਟਰ ਤੇ ਆਹ ਸਬਜ਼ੀ ਲਾਈ ਹੈ, ਭਿੰਡੀ ਭੁੰਡੀ।
ਠੀਕ ਹੈ। ਕਿਤੇ ਨਾ ਕਿਤੇ ਪੇਸਟੀ ਪੈਸਟੀਸਾਈਡ ਤੇ ਕੰਟਰੋਲ ਆ।
ਨਹੀਂ ਨਹੀਂ, ਹਾਂ, ਇਹ ਸਬਜ਼ੀ ਤੇ ਕੰਟਰੋਲ ਹੈ ਜੀ।
ਠੀਕ ਹੈ। ਤੇ ਇਹ ਜਿਹੜੇ ਕਿੰਨੂ ਦੇ ਬੂਟੇ ਆ, ਇਹ ਘਰ ਵਾਸਤੇ ਲਾਏ ਆ?
ਹਾਂ, ਘਰ ਵਾਸਤੇ ਹੈ ਬਸ ਜੀ, ਉਹ ਸ਼ੌਂਕ ਨੂੰ ਹੀ, ਪਾਪਾ ਦਾ ਨੂੰ ਸ਼ੌਂਕ ਸੀ ਬਾਬਾ।
ਠੀਕ ਆ। ਤੇ ਠੀਕ ਆ, ਆਜੋ ਆਪਾਂ ਘਰੇ ਚੱਲਦੇ ਆਂ ਤੇ ਨਾਲੇ ਤੁਹਾਨੂੰ ਦਿਖਾਉਂਦੇ ਆ ਵੀ ਬੱਕਰੀਆਂ ਵੀ ਰੱਖੀਆਂ, ਬਰਬਰੀ ਆ ਨਾ ਜ਼ਿਆਦੇ, ਤੇ ਬਰਬਰੀ ਬੱਕਰੀਆਂ ਜਿਹੜੀਆਂ ਬਾਈ ਦੀਆਂ ਉਹ ਵੀ ਤੁਹਾਨੂੰ ਦਿਖਾਉਂਦੇ ਆ।
ਹਾਂਜੀ, ਬਰਬਰੀ ਹੈ।
ਵੀਡੀਓ 'ਚ ਸਾਡੇ ਨਾਲ ਬਣੇ ਰਹੋ। ਇਹ ਦੇਖੋ, ਇਹ ਘਰ ਕਿੰਨਾ ਕੁ ਪੁਰਾਣਾ ਹੋਊਗਾ?
ਇਹ ਪੈਂਤੀ ਸਾਲ, ਤੀਹ ਤੋਂ ਬੱਤੀ ਸਾਲ ਪੁਰਾਣਾ ਹੈ ਜੀ। ਢਾਣੀ ਪਾਈ ਸੀ ਉਹ ਪਿੰਡ ਚੋਂ ਲਾਲ ਬੀਓਂ,
ਆਹ ਦੇਖੋ, ਪੈਂਤੀ ਸਾਲ ਦੇ ਨੇੜੇ ਪੁਰਾਣਾ ਇਹ ਘਰ ਆ।
ਇਹ ਉਦੋਂ ਦਾ ਬਣਿਆ, ਉਦੋਂ ਬਾਅਦ ਇੱਕ ਇੱਟ ਨਹੀਂ ਲੱਗੀ ਇਹ 'ਚ।
ਪੂਰੀ ਫਿਲਮੀ ਲੋਕੇਸ਼ਨ ਵਾਲੀ, ਸ਼ੂਟਿੰਗ ਵਾਲੀ ਲੋਕੇਸ਼ਨ ਹੈ, ਦੇਖੋ ਤੁਸੀਂ।
ਘਰ ਦਾ ਸ਼ੌਂਕ ਹੈ।
ਇਹ ਪੱਥਰ ਦੀ ਆ?
ਇਹ ਦਾਣੇ ਪੱਕ ਇਹ ਦਾਣੇ ਪੱਕਿਆਂ ਨੂੰ ਵਧੀਆ ਕਵਰ ਅੱਡ ਪਾਈ ਪੋਰਚ ਹੈ।
ਠੀਕ ਆ।
ਦਾਣੇ ਪੱਕਿਆਂ ਖਾਤਰ ਰੱਖਿਆ ਸੀ ਇਹ।
ਇਹ ਪੱਥਰ ਹੈਗੇ?
ਹਾਂ, ਪੱਥਰ ਹੈ।
ਠੀਕ ਆ। ਤੇ ਬੱਕਰੀਆਂ ਜਿਹੜੀਆਂ ਬਾਈ ਨੇ ਪੂਰੀ ਸ਼ੌਂਕ ਨਾਲ ਰੱਖੀਆਂ, ਤੁਹਾਨੂੰ ਬੱਕਰੀਆਂ ਦੇ ਬੱਚੇ ਦਿਖਾਉਂਦੇ ਆ। ਬਰਬਰੀ ਬੱਕਰੀ ਹੈ ਜਿਹਦੇ ਪੈਰਾਂ 'ਚ ਪੰਜੇਬਾਂ ਤਕਾਤ ਪਾਈਆਂ ਵੀ ਆ। ਆਹ ਵੇਖੋ। ਅੱਛਾ, ਇਹ ਕਿੰਨੇ ਚਿਰ ਦੀਆਂ ਬਾਈ?
ਇਹ ਥੋੜਾ ਹੀ ਹੈ, ਮਹੀਨੇ ਕੁ ਦੀਆਂ ਹੈ।
ਅੱਛਾ, ਹਜੇ ਮਹੀਨੇ ਕੁ ਦੀਆਂ ਹੀ ਆ। ਆਹ ਵੇਖੋ,
ਹੋਰ ਯਾਰ
ਇਹ Rajasthan 'ਚ ਜਿਹੜੇ ਆਪਣੇ ਪੰਜਾਬੀ ਭਰਾ ਵੱਸਦੇ ਆ, ਉਹਨਾਂ ਦੀ ਢਾਣੀਆਂ ਦੀ ਜਿਹੜੀ ਜ਼ਿੰਦਗੀ ਆ ਉਹ ਤੁਹਾਨੂੰ ਦਿਖਾ ਰਹੇ ਆ। ਤੇ ਇੱਕ ਡੈਮ ਹੋਰ ਬਣਾ ਰੱਖੀ ਆ, ਉਹ ਵੀ ਤੁਹਾਨੂੰ ਦਿਖਾਉਂਦੇ ਆ।
ਹੂੰ
ਤੇ ਉਸ ਤੋਂ ਬਾਅਦ ਤੁਹਾਡੇ ਤੋਂ ਇਜਾਜ਼ਤ ਲਵਾਂਗੇ। ਤੇ ਵੀਡੀਓ ਚੰਗਾ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ।
ਇਹ ਛੋਟਾ ਬਾਗ ਹੈ।
ਇਹ ਦੇਖੋ ਪੁਰਾਣੇ ਘਰਾਂ ਦੀ ਤੁਹਾਨੂੰ ਝਲਕ।
ਬੈਂਕ ਵਿੱਚ ਵੀ ਹੈ ਬਾਪ ਬਾਪੇ ਬਾਬੇ ਇੱਧਰ ਤਾਂ ਕਹਿਣਾ ਨਾ।
ਇਹ ਟਰਾਂਸਫਾਰਮਰ ਡਿੱਗੀ ਦੇ ਵਿੱਚ ਕਿਉਂ ਲਾਇਆ?
ਆ ਗਏ।
ਹੂੰ।
ਆ ਤਾਂ ਜਦੋਂ ਲੈ ਡੈਮ ਬਣਾਇਆ ਨਾ, ਆ ਲਾਈਨ ਪਾਸੇ ਨਹੀਂ ਹੁੰਦੀ, ਜਿੱਥੇ ਖੰਭਾ ਲੱਗਿਆ ਗਿਆ ਲੱਗਿਆ ਗਿਆ।
ਹੂੰ। ਠੀਕ। ਅੱਛਾ।
ਇਹ ਅਸੀਂ ਹਟਾਉਣ ਦੀ ਕੋਸ਼ਿਸ਼ ਵੀ ਕਰੀ ਸੀ, ਉਹ ਕਹਿੰਦੇ ਹੁਣ ਜਿੱਥੇ ਫਿਰ ਇਹਦੇ ਵਿੱਚ ਹੀ ਅਸੀਂ
ਡਿੱਗੀ ਚੱਕਤੀ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ ਜੀ।
ਦਿੱਕਤ ਦਿੱਕਤ ਵਾਲੀ ਕੋਈ ਗੱਲ ਨਹੀਂ।
ਤੇ ਪਾਣੀ ਕਿੰਨਾ ਕੁ ਲੱਗਦਾ ਇੱਥੇ ਖੇਤਾਂ 'ਚ? ਪਾਣੀ ਦਾ ਕੀ ਹਿਸਾਬ ਰਹਿੰਦਾ Rajasthan ਦੇ ਵਿੱਚ ਜਿੱਥੇ ਆਪਾਂ ਬੈਠੇ ਹਾਂ? ਉਹ ਹੋਰ ਦੱਸੋ।
ਇੱਥੇ ਨਹਿਰ ਦਾ ਪਾਣੀ ਲੱਗ ਜਾਂਦਾ ਜੀ, ਕਮਾਰ ਤੱਕ ਕਿ ਘੰਟੇ ਦਾ ਤਿੰਨ ਕਿੱਲੇ ਦੇ ਨੇੜੇ ਲੱਗ ਜਾਂਦਾ ਹੈ।
ਹੂੰ। ਘੰਟੇ ਦਾ?
ਹੂੰ।
ਠੀਕ ਆ।
ਇਹ ਮੋਗਾ ਵੱਡਾ ਹੈ।
ਇੱਥੇ ਤੇ ਡਿੱਗੀ ਦਾ ਪਾਣੀ ਇਹ ਫਿਰ ਤੁਸੀਂ ਇਹ ਸਟਾਕ ਕਰ ਸਟਾਕ ਕਾਹਦਾ ਕਰਦੇ ਹੋ?
ਹੂੰ। ਇਹ ਬਾਰਾਂ ਤੇਰਾਂ ਕਿੱਲੇ ਲਾ ਜਾਂਦੀ ਹੈ। ਹਾਂ, ਆਹ ਨਹਿਰ ਵਾਲੇ ਦਾ ਵੀ ਕਰ ਲੈਂਦੇ ਆ, ਬੋਰ ਵੀ ਚੱਲਦਾ ਹੈ।
ਨਹਿਰ ਵਾਲਾ ਹੀ? ਠੀਕ ਆ। ਪਾਣੀ ਠੀਕ ਹੈ ਇੱਥੇ, ਮਿੱਠਾ?
ਹਾਂ, ਕੁੱਲ ਮਿਲਾ ਕੇ ਠੀਕ ਹੈ, ਬਾਕੀ ਬਾਹਲਾ ਮਿੱਠਾ ਵੀ ਨਹੀਂ ਤੇ ਬਾਹਲਾ ਖਾਰਾ ਵੀ ਨਹੀਂ,
ਠੀਕ ਆ।
ਫਸਲਾਂ ਨੂੰ ਠੀਕ ਹੈ।
ਇਹ ਮੈਨੂੰ ਲੱਗਦਾ ਜਮਾ ਥੇੜ ਚ ਢਾਣੀ ਆਪਣੀ ਹੈ ਇੱਥੇ, ਹੈ ਨਾ?
ਹਾਂ, ਇੱਥੇ ਲਾਸਟ ਢਾਣੀ ਆਪਣੀ ਆ ਜਾਂਦੀ ਵੈਸੇ, ਇਹ ਤੋਂ ਬਾਅਦ ਨਹੀਂ ਆ।
ਦੇਖੋ ਤੁਸੀਂ, ਇੱਕ ਗਹਿਨ ਸ਼ਾਂਤੀ ਤੁਹਾਨੂੰ ਦੇਖਣ ਨੂੰ ਮਿਲੂਗੀ, ਆਸੇ ਪਾਸੇ ਕੋਈ ਵੀ ਤੁਹਾਨੂੰ ਢਾਣੀ ਨਹੀਂ ਦਿਖ ਰਹੀ ਹੋਊਗੀ। ਉਹ ਟਿੱਬੇ ਆ ਸਾਰੇ,
ਹਾਂ, ਉਹ ਟਿੱਬੇ।
ਉਹ ਜਿਹੜੀ ਚੀਜ਼ ਤੁਹਾਨੂੰ ਦਿਖਾਈ ਦੇ ਰਹੀ ਹੈ।
ਹੂੰ।
ਤੇ ਇੱਥੋਂ ਪੱਕਾ ਸਹਾਰਨਾ ਦੀ ਗੱਲ ਕਰੀਏ ਤਾਂ ਉਹ ਵੀ ਅੱਠ ਤੋਂ ਨੌਂ ਕਿਲੋਮੀਟਰ ਦੀ ਦੂਰੀ ਤੇ ਆ। ਤੇ ਇਹ ਸੀ Rajasthan ਦੀ ਢਾਣੀਆਂ ਦੀ ਇੱਕ ਝਲਕ, ਤੇ ਜਿਹੜੇ ਉੱਥੇ ਪੰਜਾਬੀ ਭਰਾ ਵਸ ਰਹੇ ਆ, ਤੁਹਾਨੂੰ ਦਿਖਾਇਆ ਵੀ ਢਾਣੀਆਂ 'ਚ ਕਿਵੇਂ ਜੀਵਨ ਯਾਪਨ ਕਰਦੇ ਆ। ਤੇ ਵੀਡੀਓ ਚੰਗਾ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਜਿਉਂਦੇ ਵਸਦੇ ਰਹੋ, ਦਾਤਾ ਜੀ ਸਭ ਨੂੰ ਖੁਸ਼ ਰੱਖਣ।